ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ, ਸਭ ਨੂੰ ਖੁਸ਼ੀਆਂ ਦੇਵੇ ਦਾਤਾ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ। ਪਤੀ ਪਤਨੀ ਦੀ ਨੋਕ ਝੋਕ ਹੋ ਰਹੀ ਹੈ। ਸਭ ਲੋਕ ਚੱਲੇ ਪਰਦੇਸ, ਚੱਲੇ ਪਰਦੇਸ, ਤੁਸੀਂ ਘਰ ਬੈਠ ਰਹੇ ਵਣਜਾਰਿਆ ਵੇ। ਗੋਰੀਏ ਲੋਕਾਂ ਦੇ ਪੱਲੇ ਦਮ, ਲੋਕਾਂ ਪੱਲੇ ਦਮ, ਸਾਡੇ ਪੱਲੇ ਕੋਈ ਦਮ ਨਾ ਵਣਜਾਰਨੇ ਨੀ। ਦੇਵਾਂ ਆਪਣੇ ਗਲੇ ਦਾ ਮੈਂ ਹਾਰ, ਗਲੇ ਦਾ ਮੈਂ ਹਾਰ, ਕੰਨਾਂ ਦੀਆਂ ਜੀ ਵਾਲੀਆਂ ਵਣਜਾਰਿਆ ਵੇ। ਗੋਰੀਏ ਅਸੀਂ ਵੀ ਚੱਲੇ ਪਰਦੇਸ, ਚੱਲੇ ਪਰਦੇਸ, ਤੁਸੀਂ ਮੰਗੋ ਕੀ ਮੰਗਣਾ ਵਣਜਾਰਨੇ ਨੀ। ਇੱਕ ਦੁਨੀਆ ਦਾ ਲਿਆ ਦਿਓ ਭੇਦ, ਲਿਆ ਦਿਓ ਭੇਦ, ਅੰਬਰ ਲਾ ਦਿਓ ਜੀ ਪੌੜੀਆਂ ਵਣਜਾਰਿਆ ਵੇ। ਗੋਰੀਏ ਦੁਨੀਆ ਦਾ ਲੱਗਦਾ ਨਾ ਭੇਦ, ਨਾ ਲੱਗੇ ਕੋਈ ਭੇਦ, ਅੰਬਰ ਪੌੜੀ ਨਾ ਲੱਗਦੀ ਵਣਜਾਰਨੇ ਨੀ। ਸਾਨੂੰ ਚਿੜੀਆਂ ਦਾ ਦੁੱਧ ਲਿਆ ਦਿਓ, ਦੁੱਧ ਲਿਆ ਦਿਓ, ਕੱਚ ਦੀ ਲਿਆ ਦਿਓ ਜੀ ਕਾੜ੍ਹਨੀ ਵਣਜਾਰਿਆ ਵੇ। ਗੋਰੀਏ ਚਿੜੀਆਂ ਦਾ ਮਿਲਦਾ ਨਾ ਦੁੱਧ ਕੇ, ਹੋਵੇ ਨਾ ਦੁੱਧ ਕੇ, ਕੱਚ ਦੀ ਨਾ ਹੋਵੇ ਕਾੜ੍ਹਨੀ ਵਣਜਾਰਨੇ ਨੀ।
ਸਾਨੂੰ ਕੀੜੀ ਦਾ ਲਿਆ ਦਿਓ ਮਾਸ, ਲਿਆ ਦਿਓ ਮਾਸ, ਜੋਕਾਂ ਲਿਆਇਓ ਜੀ ਪਸਲੀ ਵਣਜਾਰਿਆ ਵੇ। ਗੋਰੀਏ ਕੀੜੀਆਂ ਦਾ ਹੋਵੇ ਨਾ ਮਾਸ, ਕੇ ਵਿਕਦਾ ਨਾ ਮਾਸ, ਜੋਕਾਂ ਹੋਵੇ ਨਾ ਪਸਲੀ ਵਣਜਾਰਨੇ ਨੀ। ਢੋਲਾ ਸਾਰੇ ਵਚਨ ਤੁਸੀਂ ਹਾਰੇ, ਵਚਨ ਤੁਸੀਂ ਹਾਰੇ, ਸਾਡੀ ਤੇਰੀ ਕੀ ਦਿਲਬਰੀ ਵਣਜਾਰਿਆ ਵੇ। ਗੋਰੀਏ ਜਾਨ ਮੰਗੇ ਅਸੀਂ ਦੇਈਏ, ਮੰਗੇ ਅਸੀਂ ਦੇਈਏ, ਤੇਰੀ ਮੇਰੀ ਇਹੋ ਦਿਲਬਰੀ ਵਣਜਾਰਨੇ ਨੀ। ਢੋਲਾ ਅਸਾਂ ਨੇ ਤਾਂ ਕੀਤਾ ਮਖੌਲ ਸੀ, ਕੀਤਾ ਮਖੌਲ, ਤੁਸੀਂ ਗੱਲ ਨਾ ਸਮਝੇ ਵਣਜਾਰਿਆ ਵੇ। ਧੰਨਵਾਦ ਜੀ।